NewZealand ਤੋਂ ਫਿਰ ਤੋਂ ਇਹ ਖਬਰਾਂ ਆ ਰਹੀਆਂ ਕਿ ਗੁਰਪੁਰਬ ਦੇ ਮੌਕੇ ਤੇ ਸਜਾਏ ਨਗਰ ਕੀਰਤਨ ਸਾਹਿਬ ਜੀ ਨੂੰ ਫਿਰ ਤੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ ਆ। ਜੀ ਹਾਂਜੀ, ਇਹ ਉਹੀ ਤਮਾਕੀ ਦੇ ਬੰਦੇ ਆ ਜਿਨ੍ਹਾਂ ਨੇ ਕੁਝ ਟਾਈਮ ਪਹਿਲਾਂ ਵੀ ਇਹ ਹਰਕਤ ਕੀਤੀ ਸੀਗੀ ਤੇ New Zealand ਦੇ ਵਿੱਚ ਜੋ ਨਗਰ ਕੀਰਤਨ ਸਾਹਿਬ ਸਜਾਏ ਸੀਗੇ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਸੀਗੀ, ਪਰ ਉਸ ਟਾਈਮ ਦੇ ਉੱਪਰ ਕੁਝ ਹੱਦ ਤੱਕ ਕਾਮਯਾਬ ਵੀ ਹੋ ਗਏ ਸੀਗੇ ਨਗਰ ਕੀਰਤਨ ਸਾਹਿਬ ਨੂੰ ਰੋਕਣ ਦੇ ਲਈ। ਪਰ ਇਸ ਟਾਈਮ ਦੇ ਲਈ ਸਿੱਖ ਸੰਗਤਾਂ ਪਹਿਲਾਂ ਤੋਂ ਹੀ ਪ੍ਰਪੇਅਰ ਸੀਗੀਆਂ, ਪੁਲਿਸ, ਉੱਥੇ ਦਾ ਪੂਰਾ ਪੁਲਿਸ ਪ੍ਰਸ਼ਾਸਨ, ਹਰ ਇੱਕ ਨੂੰ ਇਹ ਚੀਜ਼ ਪਤਾ ਸੀਗੀ ਕਿ ਇਸ ਵਾਰ ਫਿਰ ਤੋਂ ਕੁਝ ਨਾ ਕੁਝ ਹੋ ਸਕਦਾ। New Zealand ਦੇ Tauranga ਦੇ ਵਿੱਚ ਇਹ 12ਵਾਂ ਨਗਰ ਕੀਰਤਨ ਸਾਹਿਬ ਸਜਾਇਆ ਗਿਆ ਸੀਗਾ, ਜਿਹਦੇ ਵਿੱਚ ਸਿੱਖ ਸੰਗਤਾਂ ਨੇ ਭਰਵਾਂ ਹੁੰਗਾਰਾ ਦਿੱਤਾ। ਤੇ ਇਸ ਵਾਰ ਸਿੱਖ ਸੰਗਤਾਂ ਨੂੰ ਸਾਰਾ ਕੁਝ ਪਹਿਲਾਂ ਤੋਂ ਹੀ ਪਤਾ ਸੀਗਾ ਕਿ ਇਸ ਵਾਰ ਵੀ ਕੋਈ ਨਾ ਕੋਈ ਇਸ ਤਰ੍ਹਾਂ ਦੀ ਬਦਤਮੀਜ਼ੀ ਕਰ ਸਕਦਾ, ਇਸ ਤਰ੍ਹਾਂ ਦੀ ਕੋਈ ਹਰਕਤ ਕਰ ਸਕਦਾ, ਕਿਉਂਕਿ ਜਦੋਂ ਪਹਿਲਾਂ ਇਹ ਚੀਜ਼ ਹੋਈ ਸੀਗੀ ਤਾਂ ਉਸ ਟਾਈਮ ਤੇ ਸਿੱਖ ਸੰਗਤਾਂ ਨੂੰ ਇਹ ਚੀਜ਼ ਪਤਾ ਲੱਗ ਗਈ ਸੀਗੀ ਕਿ ਇਹ ਅੱਜ ਹੋਈ ਆ ਤੇ ਆਉਣ ਵਾਲੇ ਦਿਨਾਂ 'ਚ ਫਿਰ ਤੋਂ ਕੁਝ ਹੋ ਸਕਦੀ ਹੈ। ਸੋ ਐਸੇ ਲਈ ਪਹਿਲਾਂ ਤੋਂ ਹੀ ਪ੍ਰਪੇਅਰ ਸੀਗੇ। ਜੋ ਪਹਿਲਾਂ ਕੁਝ ਹੋਇਆ ਸੀਗਾ ਉਸ ਦੇ ਵਿੱਚ ਜੋ ਲੋਕਾਂ ਦਾ ਕਹਿਣਾ ਸੀਗਾ ਔਰ ਉੱਥੋਂ ਦੇ ਮਿਨਿਸਟਰਾਂ ਦਾ, ਉੱਥੋਂ ਦੀ ਸਰਕਾਰ ਦਾ ਜੋ ਕਹਿਣਾ ਸੀਗਾ, ਉਹਨਾਂ ਨੇ ਉਹ ਤਮਾਕੀ ਦੇ ਬੰਦਿਆਂ ਨੂੰ ਹੀ ਗਲਤ ਠਹਿਰਾਇਆ ਸੀ ਤੇ ਸਿੱਖ ਸੰਗਤ ਦੀ ਸੋਭਾ ਕੀਤੀ ਸੀਗੀ। ਉਹਨਾਂ ਨੇ ਯਾਦ ਕੀਤਾ ਸੀਗਾ ਕਿ ਕਿਸ ਤਰ੍ਹਾਂ ਕਰੋਨਾ ਦੇ ਟਾਈਮ ਦੇ ਵਿੱਚ ਸਿੱਖ ਸੰਗਤ ਨੇ ਸਾਡੇ ਲੋਕਾਂ ਦੀ ਮਦਦ ਕੀਤੀ ਸੀ, ਕਿਸ ਤਰ੍ਹਾਂ ਲੋਕਾਂ ਦੇ ਲਈ ਲੰਗਰ ਲਗਾਏ ਸੀਗੇ। ਸੋ ਉਹ ਇਹ ਚੀਜ਼ ਨਹੀਂ ਭੁੱਲਦੇ ਪਏ ਔਰ ਉਹਨਾਂ ਨੂੰ ਇਹ ਵੀ ਪਤਾ ਕਿ ਇਹ ਸਿੱਖ ਜੇ ਇਹ ਪੰਜਾਬੀ ਬਹੁਤ ਮਿਹਨਤੀ ਤੇ ਬਹੁਤ ਬੇਡਰ ਕੌਮ ਆ ਤੇ ਸਾਡੇ ਲਈ ਮਿਹਨਤ ਕਰਦੇ ਇੱਥੇ ਸਾਡੇ ਦੇਸ਼ਾਂ ਦੇ ਵਿੱਚ। ਸੋ ਇਸ ਲਈ ਲੋਕ ਇੱਥੋਂ ਦੇ New Zealand ਦੇ ਮੂਲ ਦੇ ਗੋਰੇ ਵੀ ਲੋਕ ਇਸ ਦੇ ਵਿੱਚ ਸ਼ਾਮਲ ਸੀਗੇ, ਪਰ ਫਿਰ ਵੀ ਤਮਾਕੀ ਦੇ ਉਹੀ ਬੰਦੇ ਆਏ, ਸੇਮ ਉਹੀ ਹਾਕਾ ਸਟਾਈਲ ਦੇ ਵਿੱਚ ਪ੍ਰਦਰਸ਼ਨ ਕਰਨ ਦੀ ਕੋਸ਼ਿਸ਼ ਕੀਤੀ। ਪਰ ਇਸ ਟਾਈਮ ਉੱਤੇ ਸਿੱਖ ਸੰਗਤ ਦਾ ਗੁੱਸਾ ਵੀ ਦੇਖਣ ਵਾਲਾ ਸੀਗਾ ਔਰ ਇਸ ਟਾਈਮ ਦੇ ਉੱਪਰ ਸਿੱਖ ਸੰਗਤ ਨੂੰ ਇਹ ਵੀ ਪਤਾ ਸੀਗਾ ਕਿ ਇਹ ਆਣਗੇ, ਤਾਂ ਇਸੇ ਲਈ ਸਾਰੇ ਅਰੇਂਜਮੈਂਟ ਪਹਿਲਾਂ ਤੋਂ ਹੀ ਕੀਤੇ ਗਏ ਸੀਗੇ। ਸੋ ਜੋ ਇਹਨਾਂ ਦੀ ਕੋਸ਼ਿਸ਼ ਸੀਗੀ ਕਿ ਨਗਰ ਕੀਰਤਨ ਦੇ ਵਿੱਚ ਫਿਰ ਤੋਂ ਹਰਲ ਕਰਨੀ ਆ, ਇਹਨਾਂ ਨੂੰ ਫਿਰ ਤੋਂ ਪਰੇਸ਼ਾਨ ਕਰਨਾ ਜਾਂ ਰੋਕਣ ਦੀ ਕੋਸ਼ਿਸ਼ ਕਰਨੀ ਆ, ਸੋ ਉਹਦੇ ਵਿੱਚ ਉਹ ਨਾਕਾਮ ਰਹੇ। ਜੀ ਹਾਂਜੀ, ਇਸ ਵਾਰ ਪੁਲਿਸ ਪ੍ਰਸ਼ਾਸਨ ਨੇ ਆਪਣਾ ਪੂਰਾ ਮੁਸਤੈਦੀ ਦੇ ਨਾਲ ਕੰਮ ਕੀਤਾ, ਕਿਉਂਕਿ ਉਹਨਾਂ ਨੂੰ ਪਹਿਲਾਂ ਤੋਂ ਹੀ ਪਤਾ ਸੀਗਾ, ਸਿਕਿਉਰਿਟੀ ਗਾਰਡ ਸੀਗੇ, ਉਹਨਾਂ ਨੂੰ ਵੀ ਸਭ ਕੁਝ ਪਤਾ ਸੀਗਾ ਔਰ ਇਸ ਟਾਈਮ ਦੇ ਉੱਪਰ ਸਿੱਖ ਸੰਗਤ ਦਾ ਜੋ ਗੁੱਸਾ ਸੀਗਾ ਉਹਦੇ ਸਾਹਮਣੇ ਉਹ ਟਿਕ ਨਹੀਂ ਸਕੇ। ਸੋ ਉਹਨਾਂ ਨੂੰ ਇੱਕਦਮ ਸਾਈਡ ਤੇ ਕਰ ਦਿੱਤਾ ਗਿਆ ਤੇ ਜਿਹਦੇ ਵਿੱਚ ਗੁਰਪੁਰਬ ਦੇ ਲਈ ਜੋ ਸਜਾਇਆ ਆਪਣਾ ਨਗਰ ਕੀਰਤਨ ਸਾਹਿਬ ਸੀਗਾ, ਉਹ ਸੰਪੂਰਨ ਹੋਇਆ। ਔਰ ਇਹਨਾਂ ਨੂੰ I think ਹੁਣ ਸ਼ੀਸ਼ਾ ਵੀ ਦਿਖ ਗਿਆ ਹੋਵੇਗਾ ਕਿ ਇਹ ਤੁਹਾਡੇ ਲੋਕ ਜਿਨ੍ਹਾਂ ਲਈ ਤੁਸੀਂ ਕਰ ਰਹੇ ਆ, ਤੁਹਾਡੇ ਨਾਲ ਨਹੀਂ ਹੈ। ਸਿਰਫ ਸਿਰਫ ਤੁਸੀਂ ਕੁਝ ਲੋਕ ਆ ਜੋ ਸਿਰ ਫਿਰੇ ਆ, ਤੁਸੀਂ ਉਹ ਹਰ ਇੱਕ ਕਿਸੇ ਦੇ ਧਾਰਮਿਕ ਦਿਹਾੜਿਆਂ ਤੇ ਜਾਂ ਤੁਸੀਂ ਕਿਸੇ ਦਾ ਕਲਚਰ ਪ੍ਰੋਗਰਾਮ ਹੁੰਦਾ, ਉਹਦੇ ਵਿੱਚ ਉਹ ਖਲਲ ਪਾਉਂਦੇ ਪਰਾਂਦੇ ਵੇ। ਜੀ ਹਾਂਜੀ, ਇਹ ਤਮਾਕੀ ਤੁਹਾਨੂੰ ਪਤਾ ਹੀ ਆ ਕਿ ਇਹਨਾਂ ਦਾ ਹਰ ਇੱਕ ਪਾਸੇ ਇਹੀ ਕੰਮ ਰਹਿੰਦਾ, ਉਹ ਚਾਹੇ ਚਾਈਨੀਜ਼ ਹੋਣ, ਨੇਪਾਲੀ, ਬੰਗਲਾਦੇਸ਼ੀ, ਕੋਈ ਵੀ ਹੋਵੇ ਜੋ ਆਪਣਾ ਧਾਰਮਿਕ ਜਾਂ ਕੋਈ ਵੀ ਆਪਣਾ ਫੈਸਟੀਵਲ ਜਾਂ ਆਪਣਾ ਕਲਚਰ ਪ੍ਰੋਗਰਾਮ ਕਰਦੇ ਆ, ਇਹ ਉੱਥੇ ਜਾ ਕੇ ਹੀ 10-15 ਜਣੇ ਹੁੰਦੇ ਆ ਜਿਹੜੇ ਖਲਲ ਪਾਉਂਦੇ ਆ। ਪਰ ਇਸ ਟਾਈਮ ਦੇ ਉੱਪਰ ਇਹਨਾਂ ਨੂੰ ਵੀ ਸਾਫ਼ ਪਤਾ ਸੀਗਾ ਕਿ ਇਸ ਟਾਈਮ ਦੇ ਉੱਪਰ ਤਿਆਰੀਆਂ ਕੁਝ ਹੋਰ ਹੀ ਹੈ, ਪ੍ਰਸ਼ਾਸਨ ਵੀ ਨਾਲ ਆ, ਇੱਥੋਂ ਦੇ ਲੋਕ ਵੀ ਨਾਲ ਆ ਸਿੱਖ ਸੰਗਤ ਦੇ। ਸੋ ਇਸ ਵਾਰ ਜ਼ਿਆਦਾ ਪ੍ਰੋਬਲਮ ਨਹੀਂ ਆਈ ਔਰ ਸੰਪੂਰਨ ਹੋਇਆ। ਖੁਸ਼ੀ ਵੀ ਹੋਈ ਕਿ ਸਾਡੇ ਸਿੱਖ ਧਰਮ ਦੇ ਨਾਲ ਇੱਥੋਂ ਦੇ ਲੋਕ ਖੜਦੇ ਆ, ਕਿਉਂਕਿ ਸਾਡੀ ਪਰੰਪਰਾ ਔਰ ਸਾਡੇ ਗੁਰੂਆਂ ਨੇ ਜੋ ਸਾਨੂੰ ਸਿਖਾਇਆ ਸੀ, ਅਸੀਂ ਉਸੇ ਰਸਤੇ ਦੇ ਉੱਪਰ ਤੁਰਦੇ ਰਹੇ ਕਿ ਹੱਕ ਦਾ ਖਾਣਾ, ਦਸਾਂ ਨਹੁੰਆਂ ਦੀ ਕਿਰਤ ਖਾਣੀ ਆ ਔਰ ਦਸਵੰਧ ਕੱਢ ਕੇ ਲੋਕਾਂ ਦਾ ਦਾਨ ਕਰਨਾ, ਲੋਕਾਂ ਦੀ ਭਲਾਈ ਦੇ ਵਿੱਚ ਇਹ ਦਸਾਂ ਨਹੁੰਆਂ ਦੀ ਕਿਰਤ ਲਾਉਣੀ ਆ। ਸੋ ਉਸੇ ਦੇ ਤਹਿਤ ਅੱਜ ਇੱਥੋਂ ਦੇ ਲੋਕ, ਇੱਥੋਂ ਦੀ ਸਰਕਾਰ, ਪੁਲਿਸ ਪ੍ਰਸ਼ਾਸਨ ਸਾਰਾ ਨਾਲ ਸੀਗਾ ਔਰ ਇਹ 12ਵਾਂ ਨਗਰ ਕੀਰਤਨ ਸੀਗਾ ਜੋ ਸੰਪੂਰਨ ਹੋਇਆ। ਔਰ ਦੱਸਿਆ ਇਹ ਵੀ ਜਾ ਰਿਹਾ ਕਿ ਜਦੋਂ ਵੀ ਕੋਈ ਵੀ ਇਦਾਂ ਜਿਹੜੇ ਲੋਕ ਕਮੈਂਟ ਆਪਣੇ ਵੀ ਬਹੁਤ ਲੋਕ ਕਰਦੇ ਹੁੰਦੇ ਨਾ ਕਿ ਤੁਸੀਂ ਉਹਨਾਂ ਦੇ ਦੇਸ਼ਾਂ ਦੇ ਵਿੱਚ ਇਦਾਂ ਕਿਉਂ ਕਰਦੇ ਆ, ਟ੍ਰੈਫਿਕ ਜਾਮ ਹੁੰਦੀ ਹੈ, ਇਹ ਹੁੰਦਾ, ਉਹ ਹੁੰਦਾ। ਸੋ ਉਹ ਲੋਕਾਂ ਨੂੰ ਵੀ ਆਪਾਂ ਦੱਸਣਾ ਚਾਹੁੰਦੇ ਆ ਕਿ ਉੱਥੋਂ ਜਦੋਂ ਵੀ ਇਦਾਂ ਦਾ ਕੋਈ ਵੀ ਸਮਾਗਮ ਕਰਨਾ ਹੁੰਦਾ ਤਾਂ 5-6 ਮਹੀਨੇ ਪਹਿਲਾਂ ਹੀ ਉਹਨਾਂ ਦੀਆਂ ਪਰਮਿਸ਼ਨਾਂ ਲੈਣੀਆਂ ਪੈਂਦੀਆਂ। ਜੀ ਹਾਂਜੀ, ਉਹਨਾਂ ਦੇ ਰੋਡ ਤੋਂ ਜਿਹੜੇ ਜਿੰਨੇ ਵੀ ਆਪਣੇ ਟ੍ਰੈਫਿਕ ਵਾਲੇ ਹੁੰਦੇ ਆ ਡਿਪਾਰਟਮੈਂਟ, ਉਹਨਾਂ ਤੋਂ ਪਰਮਿਸ਼ਨ ਲੈਣੀ ਪੈਂਦੀ ਆ, ਸਰਕਾਰ ਤੋਂ ਪਰਮਿਸ਼ਨ ਲੈਣੀ ਪੈਂਦੀ ਆ ਤੇ ਉਸ ਸਿਟੀ ਦੀ ਜਿਹੜੀ ਪੁਲਿਸ ਹੁੰਦੀ ਆ ਉਹਨਾਂ ਤੋਂ ਪਰਮਿਸ਼ਨ ਲੈਣੀ ਪੈਂਦੀ ਆ। ਸਾਰੀਆਂ ਪਰਮਿਸ਼ਨਾਂ ਲੈਣੀਆਂ ਪੈਂਦੀਆਂ, ਫਿਰ ਹੀ ਆਪਾਂ ਕੋਈ ਸਮਾਗਮ ਕਰ ਸਕਦੇ ਆ। ਅਗਰ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ, ਉਹਨਾਂ ਦੇ ਉੱਥੋਂ ਦੇ ਲੋਕਾਂ ਨੂੰ ਕੋਈ ਪ੍ਰੋਬਲਮ ਨਹੀਂ, ਤਾਂ ਤੁਹਾਨੂੰ ਕੀ ਪ੍ਰੋਬਲਮ ਆ? ਦੋ ਚਾਰ ਬੰਦੇ ਹਰ ਇੱਕ ਕਮਿਊਨਿਟੀ ਦੇ ਵਿੱਚ, ਹਰ ਇੱਕ ਦੇਸ਼ ਦੇ ਵਿੱਚ ਹੁੰਦੇ ਆ, ਜਿੱਦਾਂ ਕਿ ਤੁਸੀਂ ਆ, ਤੁਸੀਂ ਹੀ ਹੁਣ ਆਪਣੇ ਸਿੱਖਾਂ ਦੇ ਲਈ ਕਮੈਂਟ ਕਰ ਰਹੇ ਆ, ਤੁਸੀਂ ਵੀ ਉਹਨਾਂ ਦੇ ਵਰਗੇ ਹੀ ਆ ਕਿ ਆਪਣਿਆਂ ਤੋਂ ਉਲਟ ਚੱਲਣਾ। ਸੋ ਇਹ ਲੋਕ ਵੀ ਤਮਾਕੀ ਦੇ ਜਿਹੜੇ ਬੰਦੇ, ਬ੍ਰਾਇਨ ਤਮਾਕੀ ਆ ਜਿਹੜੇ ਇਹਦੇ ਬੰਦੇ ਛੱਡੇ ਹੋਏ ਆ, ਇਹਨਾਂ ਨੇ ਵੀ ਬਸ ਉਲਟੇ ਚੱਲਣਾ। ਇਹ ਇੱਕ ਕੱਟੜਪੰਥੀ ਗਰੁੱਪ ਆ ਜਿਹੜਾ ਕਿ ਹਰ ਇੱਕ ਧਰਮ ਦੇ ਵਿੱਚ, ਹਰ ਇੱਕ ਸੱਭਿਆਚਾਰਕ ਦੇ ਵਿੱਚ ਖਲਲ ਪਾਉਂਦਾ ਹੈ ਔਰ ਇਸ ਵਾਰ ਇਹ ਕਾਮਯਾਬ ਨਹੀਂ ਹੋਇਆ ਔਰ ਇਸ ਟਾਈਮ ਦੇ ਉੱਤੇ ਇਹਨਾਂ ਨੂੰ ਸਾਈਡ ਤੇ ਉਸੇ ਟਾਈਮ ਕਰ ਦਿੱਤਾ ਗਿਆ ਪੁਲਿਸ ਤੇ ਸਿਕਿਉਰਿਟੀ ਦੇ ਵੱਲੋਂ। ਸੋ ਅਸੀਂ ਸਾਰਿਆਂ ਦੇ ਲਈ ਧੰਨਵਾਦ ਆ ਜਿਨ੍ਹਾਂ ਨੇ ਇਸ ਦੇ ਵਿੱਚ ਹਿੱਸਾ ਲਿੱਤਾ ਔਰ ਸਿੱਖ ਸੰਗਤ ਦੇ ਇਸ ਨਗਰ ਕੀਰਤਨ ਨੂੰ ਸੰਪੂਰਨ ਕੀਤਾ। ਬਾਕੀ ਮੈਂ ਆਸ ਕਰਦਾ ਕਿ ਅੱਗੇ ਤੋਂ ਇਹ ਕੋਈ ਨਾ ਹੋਵੇ, ਕਿਉਂਕਿ ਜਦੋਂ ਪਹਿਲਾਂ ਇਹ ਚੀਜ਼ ਹੋਈ ਸੀ, ਸਾਰਿਆਂ ਨੇ ਇਹ ਸੋਚਿਆ ਸੀ ਕਿ ਇਹ ਪਹਿਲੀ ਵਾਰ ਹੋਇਆ ਇਸ ਤਰ੍ਹਾਂ, ਅੱਜ ਤੱਕ ਕਦੇ ਹੋਇਆ ਨਹੀਂ ਸੀ। ਸੋ ਸਾਰੇ ਇਹ ਚੀਜ਼ ਦੀ ਅਰਦਾਸ ਕਰਦੇ ਸੀ ਅੱਗੇ ਤੋਂ ਕੁਝ ਨਾ ਹੋਵੇ, ਪਰ ਫਿਰ ਤੋਂ ਹੋਇਆ, New Zealand ਦੇ ਵਿੱਚ ਹੀ ਹੋਇਆ। ਪਰ ਇਹਦੇ ਲਈ ਆਪਾਂ ਸਾਰੇ ਚੜ੍ਹਦੀ ਕਲਾ 'ਚ ਰਹਿਣਾ ਕਿ ਉਹ ਕਾਮਯਾਬ ਨਹੀਂ ਹੋਏ। ਸੋ ਇਸ ਤਰ੍ਹਾਂ ਦੇ ਬੰਦਿਆਂ ਤੋਂ ਡਰਨ ਦੀ ਤੁਹਾਨੂੰ ਕੋਈ ਵੀ ਜ਼ਰੂਰਤ ਨਹੀਂ। ਬਾਬਾ ਨਾਨਕ ਆਪਣੇ ਨਾਲ ਆ, ਸਾਰੇ ਬੰਦੇ ਚੜ੍ਹਦੀ ਕਲਾ 'ਚ ਰਹੋ।
ਬਸ ਆਪਣੇ ਆਪ ਤੋਂ ਕਦੇ ਵੀ ਬਾਹਰ ਨਾ ਹੋਇਓ, ਆਪਣਾ ਆਪਾ ਨਾ ਖੋਇਓ, ਠੰਡੇ ਦਿਮਾਗ ਦੇ ਨਾਲ ਚੱਲਦੇ ਰਹੋ, ਬਾਬਾ ਜੀ ਦਾ ਗੁਣ ਗਾਉਂਦੇ ਰਹੋ, ਵਾਹਿਗੁਰੂ ਵਾਹਿਗੁਰੂ ਸਿਮਰਨ ਕਰਦੇ ਰਹੋ, ਸਾਰਾ ਕੁਝ ਕਲੀਅਰ ਹੋ ਜਾਏਗਾ। ਬਾਕੀ ਜਿੰਨੇ ਵੀ ਆ ਭੇਡਾਂ ਕਮੈਂਟ ਕਰਦੀਆਂ ਹੁੰਦੀਆਂ ਕਿ ਇਦਾਂ ਨਹੀਂ ਕਰਨਾ ਚਾਹੀਦਾ, ਉਦਾਂ ਨਹੀਂ ਕਰਨਾ ਚਾਹੀਦਾ, ਤੁਸੀਂ ਉਹਨਾਂ ਨੂੰ ਖੁਦ ਹੀ ਆਪਣਾ ਜਵਾਬ ਦੇ ਦਿਓ। ਬਾਕੀ ਜੋ ਹੋਇਆ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਅੱਗੇ ਤੋਂ। ਜੋ ਇਹ ਕਰਦੇ ਆ, ਇਹਨਾਂ ਨੂੰ I think ਹੁਣ ਸ਼ੀਸ਼ਾ ਦਿਖ ਗਿਆ ਹੋਏਗਾ ਮੇਬੀ, ਹੁਣ ਜੋ ਅੱਗੇ ਤੋਂ ਇਹ ਇਦਾਂ ਦਾ ਕਰਨ ਦੀ ਕੋਸ਼ਿਸ਼ ਨਹੀਂ ਕਰਨਗੇ, ਪਰ ਅਗਰ ਕਰਨਗੇ, ਹੁਣ ਸਾਰਾ ਕੁਝ ਸਿੱਖ ਸੰਗਤਾਂ ਨੂੰ ਪਤਾ, ਸੋ ਉਹਦੇ ਲਈ ਉਹ ਪਹਿਲਾਂ ਤੋਂ ਹੀ ਪ੍ਰਪੇਅਰ ਰਹਿਣਗੀਆਂ। ਇਹ ਨਿਊਜ਼ ਆ ਰਹੀ ਸੀ ਸਿੱਖ ਸੰਗਤ ਦੇ ਜੋ ਨਿਊਜ਼ੀਲੈਂਡ 'ਚ ਦੁਬਾਰਾ ਤੋਂ ਨਗਰ ਕੀਰਤਨ ਸਾਹਿਬ ਨੂੰ ਰੋਕਿਆ ਗਿਆ। ਬਾਕੀ I hope ਤੁਹਾਨੂੰ ਸਾਰਾ ਕੁਝ ਕਲੀਅਰ ਹੋ ਗਿਆ ਹੋਵੇਗਾ। ਬਾਕੀ ਫਿਰ ਵੀ ਅਗਰ ਕੁਝ ਪੁੱਛਣਾ, ਦੱਸਣਾ ਜਾਂ ਤੁਹਾਡੀ ਕੋਈ ਰਾਏ ਹੋਈ ਇਸ ਦੇ ਬਾਰੇ, ਜਰੂਰ ਆਪਣਾ ਕਮੈਂਟ ਕਰਕੇ ਦੱਸਿਓ ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਪੰਜਾਬੀਓ, ਤੁਹਾਡਾ ਆਪਣਾ ਚੈਨਲ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। Thank you.